ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਜੱਗਾ, ਪਿੰਡ ਮਾਸੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ ਹੈਗਾ, ਤਹਿਸੀਲ ਨਿਹਾਲ ਸਿੰਘ ਵਾਲਾ।
Mobile number.
77194 56512 ਵੀਰੇ।
ਪਹਿਲਾ ਨੰਬਰ ਇਹ ਡੱਬੀ ਵੱਛੀ ਦੇਖੀ ਜਾਂਦੇ ਆਪਾਂ ਹਨਾ, ਕਿਹੜਾ ਸੂਆ ਸੂੰਦੀ ਹੈ?
ਹਾਂਜੀ, ਇਹ ਵੀਰੇ ਦੂਜੇ ਸੂਏ ਮਾਲਕਾਂ ਨੇ ਦੱਸਿਆ ਹੈਗਾ।
ਠੀਕ ਹੈ,
ਦੁੱਧ ਇਹਦਾ ਪਾਇਆ ਵਾ ਪਿਛਲੇ ਸੂਏ ਦਾ 28 ਕਿਲੋ, ਐਤਕੀ ਅੰਦਾਜ਼ਾ ਜਿਹਾ ਵੀ 28 30 ਕਿਲੋ ਦਾ ਹੀ ਆ, ਕਿਉਂਕਿ ਗਰਮੀ ਜ਼ਿਆਦਾ ਆ ਵੀਰੇ, ਇੰਨਾ ਕੁ ਤਾਂ ਆਰਾਮ ਨਾਲ ਕੱਢ ਜੂ।
ਜਮਾ ਜਮਾ ਰਹੇ ਨਾਲ ਦੂਜਾ ਸੂਆ ਹਨਾ, ਕਹਿਣ ਨੂੰ ਪਹਿਲਾਂ ਵੀ ਕਹਦੇ ਕੀ ਫਾਇਦਾ ਹਨਾ,
ਹਾਂ, ਰੀਜਨਲ ਦੂਜਾ ਸੂਆ ਹੈਗਾ, ਕੱਦ ਕੁੱਦ ਫੁੱਲ ਆ। ਉਹਦਾ ਤਾਂ ਕੋਈ ਫਾਇਦਾ ਨਹੀਂ ਵੀਰੇ, ਪਹਿਲਣ ਕਹਿ ਕੇ ਵੀ ਵਿਕ ਜੂਗੀ।
ਹੋਊਗੀ ਦੋਂਦੀ ਚੌਕੀ ਹੋਈ ਹੈ।
ਹਾਂ, ਦੋਂਦੀ ਚੌਕੀ ਹੋਊਗੀ ਬਾਈ।
ਠੀਕ ਹੈ, ਕਹਿ ਦਿਨ ਲੈਂਦੀ ਹੈ ਜੀ?
ਤੇ ਵੀਰੇ ਹਫ਼ਤਾ ਕੁ ਹਜੇ ਲੈ ਜੂਗੀ ਮੇਰੇ ਹਿਸਾਬ ਨਾਲ।
ਠੀਕ ਹੈ,
ਤੇ ਬਾਕੀ ਇਹਦਾ ਜਿਵੇਂ ਹੁਣ ਕੱਦ ਕੁੱਦ ਬਹੁਤ ਆ ਬੈਠਦਾ, ਕਈ ਵਾਰੀ ਕੋਈ ਵੀਡੀਓ ਤੇ ਲੈਂਦਾਗਾ, ਅਗਲਾ ਕਹਿੰਦਾ ਕੋਈ ਕੱਦ ਨਾ ਛੋਟਾ ਹੋਵੇ, ਕੱਦ ਫੁੱਲ ਆਗਾ।
ਠੀਕ ਹੈ, ਸਾਫ ਆ ਜਿੰਨੀ ਹਨਾ।
ਹਾਂ, ਜਿੰਨੀ ਹੈਗੀ ਆ ਸਾਰੇ ਗੁਣਾਂ ਦੀ ਗੁਥਲੀ ਹੈ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਦੇਣ ਲੈਣੀ 75 ਆ, ਬਸ 5-400 ਮਾਨਤਾਨ ਕਰੂੰਗਾ। ਐਵੇਂ ਕਈ ਵਾਰੀ ਬੰਦਾ ਹੁੰਦਾ 65 ਲੈ ਲਾ, 70 ਲੈ ਲਾ, ਆਪਾਂ ਗਾਂ ਨਹੀਂ ਦੇਣੀ।
ਜਾਇਜ਼ ਗੱਲ ਆ ਜਮਾ ਹਨਾ, ਨਾਲੇ ਅਗਲੇ ਦੀ ਪਕਾਈ ਹੁੰਦੀ, ਨਾਲੇ ਆਪਦੀ ਹੁੰਦੀ ਆ।
ਹਾਂ, ਨਾਲੇ ਅਗਲੇ ਦੀ ਭਕਾਈ ਹੁੰਦੀ ਹੈ ਯਾਰ, ਆਪਾਂ ਉਨੇ ਕੀ ਮੰਗੋ। ਹੁਣ ਪਿਛਲੀਆਂ ਵੀਡੀਓ 'ਚ ਵੀ ਆਪਾਂ ਉਨੇ ਕੀ ਮੰਗਦੇ ਹੁੰਦੇ ਆ ਬਈ ਜਿੰਨੇ ਕੁ ਦਾ ਆਪਾਂ ਮਾਲ ਦੇਣਾ ਹੁੰਦਾ।
ਆਪਾਂ ਬਹੁਤ ਮੱਥਾ ਮਾਰ ਕੇ ਲੈ ਕੇ ਆਉਂਦੇ ਆ ਤੇ ਮੂਹਰੇ ਦਿੰਦਾ ਕੋਈ ਨਹੀਂ,
ਹਾਂ, ਸਹੀ ਗੱਲ ਆ ਬਾਈ। ਬਾਈ ਇਹਦਾ 1.10 ਮੰਗਿਆ ਸੀ ਮੈਥੋਂ ਜਦੋਂ ਆਪਾਂ ਖਰੀਦੀ ਆ, ਪਰ ਅਗਲੇ ਦੀਆਂ ਮਿੰਨਤਾਂ ਕਰ ਕਰ ਖਰੀਦੀ ਆ ਫਿਰ ਜਾ ਕੇ।
ਜਾਇਜ਼ ਗੱਲ ਆ।
ਹੁਣ ਆਪਾਂ ਇੱਕੋ ਰੇਟ ਤਾਂ ਹੀ ਦੱਸਿਆ ਵੀ ਆਪਾਂ ਅਗਲੇ ਦੀ ਭਕਾਈ ਨਾ ਕਰਾਈਏ, ਆਪਣੀ ਤਾਂ ਨਿੱਤ ਹੁੰਦੀ ਆ।
ਹੁਣ ਜਦੋਂ ਉਹੀ ਗਾਂ ਘਰੇਲੂ ਬੰਦਾ ਉੱਥੇ ਮੰਨ ਲਾ ਦੇਖ ਕੇ ਆਉਂਦੇ, ਇੱਕ ਦਸ ਮੰਗ ਕੇ ਮੁੜਿਆ ਏ, ਇੱਥੇ ਲੱਗਾ ਤੁਸੀਂ 75 ਮੰਗੀ ਜਾਂਦੇ ਆ, ਆਪਾਂ ਮੱਥਾ ਮਾਰਿਆ ਵਾ ਆਪਣਾ,
ਹਾਂ, ਸਹੀ ਗੱਲ ਆ ਵੀਰੇ, ਸਹੀ ਗੱਲ ਆ, ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਘੰਟਾ ਅਗਲੇ ਬਾਹਰ 'ਚ ਖੜੇ ਰਹਿੰਦੇ ਆ, ਤੋਰੀ ਬਾਹਰ ਨੂੰ ਇਹਨੂੰ। ਸੋ ਵੀਰ ਗੱਲ ਵੀ ਇਹਦੀ ਜਮਾਂ ਜਾਇਜ਼ ਆ ਜਮਾਂ। ਅਕਸਰ ਮੈਂ ਵੀ ਵਪਾਰ ਕਰਦਾ ਡੇਲੀ, ਨਿੱਤ ਨਵੇਂ ਤੋਂ ਨਵੇਂ ਨਾਲ ਵਾਹ ਪੈਂਦਾ। ਘਰੇਲੂ ਬੰਦਾ ਇੱਕ ਦਸ ਮੰਗ ਕੇ ਫੋੜਾ ਚੱਕ ਲੈਂਦੇ ਆ, ਇੱਧਰ ਨੂੰ ਹੋ ਗਏ, ਇੱਧਰ ਨੂੰ ਹੋ ਗਏ, ਪਾਪਾ ਆਊਗਾ, ਬਾਪੂ ਆਊਗਾ, ਇੱਥੇ ਨਾ ਆਪਣੇ ਪਾਪੇ ਨਾਲ ਰਹੇ ਨਾ ਬਾਪੂ ਨਾਲ ਰਹੇ ਆ। 75,000 ਦੇ ਸੂਟ ਸੱਪਾ ਕਰ ਦਾਂਗੇ ਹਨਾ।
ਹਾਂ ਵੀਰੇ, ਮਾਨਤਾ ਨਹੀਂ ਹੋਊ ਬਸ।
ਥਣ ਥੁਣ ਓਕੇ ਜਮਾਂ,
ਜਮਾ ਇੱਕ ਨੰਬਰ ਆ ਵੀਰੇ, ਚਾਰਾਂ ਦਾ ਚੀਪਾ ਇੱਕੋ ਜਿਹਾ ਹੋਣਾ।
ਜਾਇਜ਼ ਗੱਲ ਆ। ਸੋ ਥਣ ਥੁਣ ਵੀਰ ਦੀ ਖਿੱਚ ਕੇ ਲੈਂਦੀ ਵਾ, ਵਪਾਰ ਦਾ ਕੰਮ ਆ, ਸਾਰਾ ਮੱਥਾ ਮਾਰਿਆ ਵਾ ਜਮਾ, ਪਰਦਾ ਫਾਸ ਆ ਜਮਾ। ਘਰੇ ਜਾ ਕੇ ਸੂਗੀ ਤੇ ਜੇਰ ਬੱਚਾ ਸਭ ਕੁਝ ਤੁਹਾਡੇ ਸਾਹਮਣੇ ਪਊਗਾ ਜਮਾ। ਗੱਭਣ ਪਸ਼ੂ ਲਾਉਂਗੇ ਬੇਧੜਕ ਹੁੰਦਾ ਕਿਸੇ ਗੱਲ ਦਾ, ਜਾਂ ਕੋਈ ਐਡੀ ਗੱਲ ਨਹੀਂ ਹੁੰਦੀ ਮੈਟਰ ਵਿੱਚ ਵੀ ਡਰ ਲੱਗ ਗਿਆ ਸੂਪ ਪੂਗੀ ਖਾਣੀ ਕੀ ਹੋ ਜੂ, ਕੁਛ ਨਹੀਂ ਹੁੰਦਾ, ਦੁਨੀਆ ਜੰਮ ਜੰਮ ਹੀ ਵਧੀਆ ਜਮਾ। ਤੇ 75,000 ਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਤੇ ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਗੁਲਾਬੀ ਗੁਲਾਬੀ ਹਵਾਨਾ ਪਿਆ ਇਹਦਾ, ਤੇ ਥੋੜਾ ਕਲਰ ਜਿਹਾ ਇਹਦਾ ਫਿਰ ਐਰ ਸ਼ਹਿਰ ਦੇ ਵਿੱਚ ਆਉਂਦਾ ਹਨਾ ਮਾੜਾ ਜਿਹਾ, ਮੰਨ ਕੇ ਚੱਲੀਏ ਇੱਕ ਅੱਧਾ ਪੁਆਇੰਟ ਫੈਟ ਦਾ ਚੱਕ ਸਕਦੀ ਹੈ।
ਐ ਸ਼ਹਿਰ ਦੀ ਆ ਵੀਰੇ ਇਹ। ਹਾਂ ਹਾਂ ਵੀਰੇ, ਰਾਮ ਨਾਲ।
ਠੀਕ ਹੈ, ਤੇ ਅੱਗੇ 2 ਨੰਬਰ ਵੈੜ ਦੇਖਿਆ ਜਿਹੜੀ ਆਪਾਂ,
ਇਹ ਵੀ ਵੀਰੇ ਦੂਜੇ ਸੂਏ ਸੂਣਾ ਗਾ ਬੈੜ ਨੇ।
ਠੀਕ ਹੈ।
ਇਹਦਾ 30 ਲੀਟਰ ਦੁੱਧ ਪਾਇਆ ਹੋਇਆ, ਫਾਰਮ 'ਚ ਬੈੜ ਖਰੀਦੀ ਆਪਾਂ ਤੇ ਖਾਸ ਹੀ ਬੰਦੇ ਸੀ ਜਿਹਨਾਂ ਤੋਂ ਬੈੜ ਖਰੀਦੀ ਆ।
ਠੀਕ ਹੈ। 30 ਕਿਲੋ ਪਹਿਲੇ ਸੂਏ।
ਹਾਂ, ਥਣਾਂ ਧਾਰਾਂ ਦੀ ਇਹਦੀ ਫੁੱਲ ਗਾਰੰਟੀ ਹੈ। ਬਾਕੀ ਇਹ ਵੀਰੇ 8-10 ਦਿਨ ਲੈ ਜੂਗੀ।
ਤੇ ਦਿਨ ਸਹੀ ਕਹਿ ਲੈਂਦੀ ਹੈ। ਇਹਦਾ ਭਾਅ ਯਾਰ ਕੀ ਹੈ?
ਇਹ ਵੀਰੇ ਇਹਦਾ ਵੀ 75,000 ਦੇਣ ਲੈਣ।
ਮਾਨਦਾਨ ਕਰ ਦਾਂਗੇ।
ਬਾ ਮਾੜਾ ਮੋਟਾ ਕਰ ਦਿਆਂਗੇ ਮੌਕੇ ਤੇ।
ਤੋਰੀ ਵਾਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ ਚੰਗਾ, ਦੂਜਾ ਸੂਆ ਸੂੰਦੀ ਪਈ ਆ ਤੇ ਜਵਾਨੀ 'ਚ ਬਹਿੜਾ ਪੂਰੀ ਰਾਜੀ ਚੰਗੀ ਸਮੀ ਪਲੀ ਵੀ। 75,000 ਰੁਪਏ ਦੀ ਡਿਮਾਂਡ ਆ। ਐਵਰੇਜ ਮੰਨ ਕੇ ਚੱਲੀਏ ਕਹਿਣ ਨਾਲ ਚੱਲ 30 ਕਹਿਦਾ, 28 27 ਦੀ ਐਵਰੇਜ ਵਾਲੀ ਹੈਗੀ ਆ।
ਇਹਦਾ ਵੀਰੇ ਆਰਾਮ ਨਾਲ ਦੇ ਦੇਣਾ ਦੁੱਧ ਨੇ, ਜਾਤ ਵਾਲੀ ਬੈੜ ਆ ਯਾਰ।
ਠੀਕ ਹੈ। ਲੇਵਾ ਫਿੱਟ ਫੜ ਕੰਪੈਕਟ ਹਵਾਨਾ ਜਮਾ, ਕੋਈ ਟੁੱਟ ਲੇਵਾ ਨਹੀਂ, ਡੱਪ ਡੱਪ ਵੱਜਦਾ ਕਿਸੇ ਪਾਸੇ ਨੂੰ। ਜਿੰਨੀ ਹੈਗੀ ਚੰਗੀ ਆ, ਅੱਖਰ ਚੰਗੇ ਬੜੇ ਬੈਠਦੇ। 75 75,000, ਸਾਫ ਸੁਥਰੀ ਆ। ਪਹਿਲੇ ਨੰਬਰ ਤੇ ਸਾਨੂੰ ਮੁੰਦਰ ਦਾ ਨਗੀਨਾ ਹੀ ਦਿਖਾਦਾ ਜਮਾ। ਜਿਹੜੀ ਵੈੜ ਇਹ 75,000 ਦੀ ਪਹਿਲੇ ਨੰਬਰ ਤੇ ਦਿਖਾਈ ਆਪਾਂ, ਇਦਾਂ ਦੇ ਤੋਕੜਾਂ ਵੀ ਚੁਟਕੀ ਮਾਰ ਕੇ ਬਹਿ ਕਿਉਂਕਿ ਜਵਾਨੀ ਸੁਨੱਖਾ ਪਾਣਾ ਆਪਾਂ ਨੂੰ ਵੀ ਪਤਾ ਵੀ ਕੋਟ ਪੈਂਟ ਦਾ ਵਿਆਹ ਤੇ ਪਿਆ ਜੱਜਦਾ ਜਮਾ। ਤੇ ਨੰਬਰ ਬੋਲ ਜੀ ਵੀਰ ਆਪਣਾ ਦੁਬਾਰੇ।
77194 5512 ਵੀਰੇ।
ਸੋ ਵੀਡੀਓ ਦੇਖਣ ਲਈ ਸਭ ਦਾ।